10 ਬੁਰੇ ਮਨੁੱਖ ਬੈਠੇ ਹੋਵਨ, ਬੁਰੀਆਂ ਲਹਿਰਾਂ ਛੋੜਦੇ ਨੇ ਉੱਥੇ, ਬੁਰੀਆਂ ਤਰੰਗਾਂ। ਉੱਥੇ ਇੱਕ ਨੇਕ ਮਨੁੱਖ ਵੀ ਆਣ ਕੇ ਬੈਠੇਗਾ, ਬੁਰਾਈ ਦੀਆਂ ਲਹਿਰਾਂ 'ਚ ਫਸ ਜਾਏਗਾ, ਫਸ ਜਾਏਗਾ। ਔਰ ਉੱਥੇ ਇੱਕ ਬੁਰਾ ਮਨੁੱਖ ਬੈਠਾ ਤੇ ਜਿਸ ਨੇ ਛੋਟੀ ਬੁਰਾਈ ਕਰਨੀ ਸੀ, ਬਹੁਤ ਵੱਡੀ ਬੁਰਾਈ ਕਰੇਗਾ। ਕਿਉਂ? ਬੁਰੇ ਮਨੁੱਖਾਂ ਦੀਆਂ ਲਹਿਰਾਂ ਵੀ ਉਸ ਨੂੰ ਮਦਦ ਦੇਣਗੀਆਂ, ਪ੍ਰੇਰਣਾ ਕਰਨਗੀਆਂ। ਇੱਕ ਨੇਕ ਮਨੁੱਖ, ਸਤਸੰਗੀ ਮਨੁੱਖ 10 ਗੁਰਮੁਖਾਂ ਦੀ ਮਹਿਫਿਲ ਦੇ ਚ ਆਣ ਕੇ ਬੈਠਾ ਹੈ, ਤੇ ਉੱਥੇ ਤੇ ਨਿਰਮਲ ਤਰੰਗਾਂ ਸਨ, ਚੰਗੀਆਂ ਤਰੰਗਾਂ ਸਨ, ਤੇ ਉਹ ਖੁਦ ਵੀ ਗੁਰਮੁਖ ਸੀ। ਉਹ ਛੋਟਾ ਜਿਹਾ ਨੇਕ ਕੰਮ ਕਰਨਾ ਚਾਹੇਗਾ, ਬਹੁਤ ਵੱਡਾ ਉਸ ਕੋਲ ਹੋ ਜਾਏਗਾ, ਬਹੁਤ ਵੱਡਾ ਹੋ ਜਾਏਗਾ। ਇੱਕ ਬੁਰਾ ਮਨੁੱਖ ਜੋ ਰੋਜ਼-ਰੋਜ਼ ਬੁਰੀ ਸੋਹਬਤ ਦੇ ਚ ਬੈਠਦਾ ਹੈ, ਇੱਕ ਛੋਟੀ ਜਿਹਾ ਬੁਰਾਈ ਕਰਨਾ ਚਾਹੇਗਾ, ਉਹਦੇ ਕੋਲ ਵੱਡੀ ਹੋ ਜਾਏਗੀ, ਵੱਡੀ ਹੋ ਜਾਏਗੀ।